ਬੋਲੀ ਕੰਮ ਸਮੇਂ ਪਿੰਡ ਦੇ ਸਰਪੰਚ ਅਤੇ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਵਿੱਚ ਕਰਵਾਈ ਜਾਵੇ। ਇਹ ਤੁਹਾਡੀ ਲਿਖਤ ਆ ਔਰ ਤੁਸੀਂ ਕਹਿ ਵੀ ਰਹੇ ਹੋ। ਉਹ ਕਹਿੰਦੇ ਵੀ ਇਸ ਚੀਜ਼ ਦੀ ਜ਼ਰੂਰਤ ਹੀ ਨਹੀਂ, ਉਹ ਤਾਂ ਵੀਡੀਓ ਦੇ ਵਿੱਚ ਸ਼ਰੇਆਮ ਬੋਲੀ ਜਾਂਦੇ, ਕਹਿੰਦੇ ਜ਼ਰੂਰਤ ਨਹੀਂ ਹੈਗੀ ਜੀ, ਸਾਡੇ ਕੋਲ ਪਾਵਰ ਆ, ਅਸੀਂ ਇਹਨਾਂ ਚਿੱਠੀਆਂ ਚੁੱਠੀਆਂ ਨੂੰ ਨਹੀਂ ਮੰਨਦੇ।
ਅਗਰ ਤੁਸੀਂ ਕੋਈ ਨੋਟਿਸ ਲਾਇਆ, ਬਿਲਕੁਲ ਕਾਰਵਾਈ ਹੋਗੀ, ਬਹੁਤ ਸਖਤ ਕਾਰਵਾਈ ਹੋਗੀ।
ਘੱਲ ਖੁਰਦ ਬਲਾਕ ਆ, ਉਹ ਕਹਿੰਦੇ ਹਾਇਰ ਕਰ ਲਿਆ ਕਿਸੇ ਨੇ, ਹਾਇਰ ਯਾਨੀ ਕਿ ਪੋਲੀਟੀਕਲ ਲੀਡਰ ਨੇ ਹਾਇਰ ਕਰ ਲਿਆ। ਉੱਥੋਂ ਚਿੱਠੀ ਤਾਂ ਉਹ ਕਹਿੰਦੀ ਆ, ਦਫ਼ਤਰ ਵਾਲੇ ਤਾਂ ਕਹਿੰਦੇ ਵੀ ਚਿੱਠੀ ਅਸੀਂ ਕੱਢਤੀ ਸਰਪੰਚ ਨੂੰ ਵੀ ਤੁਸੀਂ ਬੋਲੀ ਤੇ ਪਹੁੰਚ ਜਾਓ, ਪਰ ਸਰਪੰਚ ਕਹਿੰਦੇ ਸਾਡੇ ਕੋਲ ਨਾ ਬੰਦਾ ਆਉਂਦਾ, ਨਾ ਚਿੱਠੀ ਆਉਂਦੀ, ਨਾ ਮੇਲ ਆਉਂਦੀ, ਨਾ ਕਾਲ ਆਉਂਦੀ। ਸਰਪੰਚ ਵਿਚਾਰੇ ਕਹਿੰਦੇ ਅਸੀਂ ਤਾਂ ਉਡੀਕਦੇ ਰਹਿੰਦੇ ਹਾਂ, ਰਾਹਾਂ ਉਡੀਕਦੇ ਰਹਿੰਦੇ ਉਹਨਾਂ ਦੀਆਂ ਕਦੋਂ ਆਉਣਗੀਆਂ। ਕਈ ਪਿੰਡਾਂ ਦੇ ਵਿੱਚ ਪ੍ਰਬੰਧਕ ਲਾਏ ਹੋਏ ਜਿਨ੍ਹਾਂ ਦਾ ਕੋਰਮ ਨਹੀਂ ਪੂਰਾ, ਬਟ ਉੱਥੇ ਸਰਪੰਚ ਨੂੰ ਨਹੀਂ ਬੁਲਾਇਆ ਜਾ ਰਿਹਾ ਹੈਗਾ, ਸਰਪੰਚ ਨੂੰ ਇਗਨੋਰ ਕੀਤਾ ਜਾ ਰਿਹਾ।
ਜਿਹੜਾ ਉਸ ਪਿੰਡ ਦਾ ਸਰਪੰਚ ਹੈ, ਪੰਚਾਇਤ ਮੈਂਬਰ ਹੈ, ਚਾਹੇ ਉਹਨਾਂ ਦੀ ਬਣਦੀ ਨਹੀਂ ਬਣਦੀ, ਸਾਰਿਆਂ ਨੂੰ ਹਾਜ਼ਰ ਕਰਨਾ ਹੈ। ਮਤਲਬ ਤੌਰ ਜਦੋਂ ਅਸੀਂ ਪ੍ਰਬੰਧਕ ਲਾਉਂਦੇ ਹਾਂ ਤਾਂ ਥੋੜ੍ਹਾ ਬਹੁਤਾ ਉਹਨਾਂ ਦੀ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ। ਉਹ ਕਹਿੰਦੇ ਸਾਡੇ ਰਾਈਟਸ, ਰਾਈਟ ਸਾਡਾ ਸੀਗਾ, ਤੁਸੀਂ ਪ੍ਰਬੰਧਕ ਲਾਤਾ।
ਚਾਹੇ ਹੈਗੇ ਉਹ ਸੈਕਟਰੀ ਨੇ, ਆਪਦੇ ਆਪ ਨੂੰ ਡੀਸੀ ਦੀ ਪਾਵਰ ਸਮਝਦੇ ਆ ਵੀ ਸਾਰਾ ਕੁਝ ਮੇਰੇ ਹੱਥ 'ਚ ਆ, ਪਤਾ ਨਹੀਂ ਕਿਹਨਾਂ ਦੀ ਸ਼ਹਿ ਦੇ ਹੇਠ ਖੇਡਦੇ ਆ।
ਸਾਡਾ ਜਿਹੜਾ ਮੇਨ ਸਾਡਾ ਡਿਪਾਰਟਮੈਂਟ ਹੈ, ਇਹਨਾਂ ਬੋਲੀਆਂ ਤੇ ਚੱਲਦਾ। ਜਿਹੜਾ ਇੱਕ ਸਾਂਝੀ ਜਗ੍ਹਾ 'ਚ ਬੋਲੀ ਕਰਕੇ ਵੱਧ ਤੋਂ ਵੱਧ ਇਹਨੂੰ ਪੈਸੇ ਇਕੱਠੇ ਕਰੀਏ, ਕਿਉਂਕਿ ਜਿਹੜੇ ਇਹ ਪੈਸੇ ਅਸੀਂ ਪੂਰੇ ਸਾਲ ਵਰਤਣੇ ਹੁੰਦੇ ਹੈ।
ਫਿਰੋਜ਼ਪੁਰ ਦੇ ਵਿੱਚ ਪੰਚਾਇਤੀ ਬੋਲੀਆਂ ਨੂੰ ਲੈ ਕੇ ਮਸਲਾ ਕਾਫੀ ਭਖਿਆ ਹੋਇਆ ਹੈ, ਜਿੱਥੇ ਕਿ ਜਿਹੜੇ ਸਰਪੰਚ ਨੇ, ਹਾਲਾਂਕਿ ਉਹਨਾਂ ਦਾ ਕੋਰਮ ਪੂਰਾ ਨਾ ਹੋਣ ਕਰਕੇ ਜਿੱਥੇ ਪ੍ਰਬੰਧਕ ਵੀ ਲਾਏ ਹੋਏ ਨੇ, ਪਰ ਉੱਥੇ ਵੀ ਸਰਪੰਚਾਂ ਦੀਆਂ ਕਾਫੀ ਸਾਰੀਆਂ ਕਾਲਸ, ਸ਼ਿਕਾਇਤ ਆ ਰਹੀਆਂ ਨੇ ਕਿ ਉਹਨਾਂ ਨੂੰ ਪੰਚਾਇਤੀ ਬੋਲੀ ਦੇ ਵਿੱਚ ਬੁਲਾਇਆ ਹੀ ਨਹੀਂ ਜਾ ਰਿਹਾ, ਉੱਥੇ ਬਿਠਾਇਆ ਹੀ ਨਹੀਂ ਜਾ ਰਿਹਾ, ਇਨਵੀਟੇਸ਼ਨ ਹੀ ਨਹੀਂ ਦਿੱਤਾ ਜਾ ਰਿਹਾ। ਜਾਣੀ ਕਿ ਇਹ ਕਿਹਾ ਜਾ ਰਿਹਾ ਕਿ ਸਰਪੰਚ ਨੂੰ ਵਿੱਚ ਬੈਠਣਾ ਔਰ ਮੋਹਤਬਰ ਬੰਦਿਆਂ ਦਾ ਵਿੱਚ ਬੈਠਣਾ ਜ਼ਰੂਰੀ ਹੁੰਦਾ ਹੈ। ਇਸ ਤਰ੍ਹਾਂ ਦੀਆਂ ਕਾਫੀ ਸਾਰੇ ਪਿੰਡਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਫਿਰੋਜ਼ਪੁਰ ਤੋਂ ਡੀਡੀਪੀਓ ਹਰਜਿੰਦਰ ਸਿੰਘ ਜੀ ਮੌਜੂਦ ਨੇ। ਸਰ, ਤੁਹਾਡਾ ਸਵਾਗਤ ਹੈ।
ਹਾਂਜੀ, ਤੁਹਾਡਾ ਵੀ welcome ਹੈ ਜੀ। ਤੁਸੀਂ ਇਹ ਜਿਹੜਾ ਮੁੱਦਾ ਚੱਕਿਆ, ਦੱਸ ਰਹੇ ਹੋ ਕਿ ਤੁਸੀਂ ਕਿ ਜਿਹੜੀਆਂ ਅਸੀਂ ਬੋਲੀਆਂ ਚੱਲ ਰਹੀਆਂ, ਪਹਿਲੀ ਗੱਲ ਤਾਂ ਮੈਂ ਇਹ ਦੱਸਦਾ ਕਿ ਸਾਡਾ ਜਿਹੜਾ ਮੇਨ ਸਾਡਾ ਡਿਪਾਰਟਮੈਂਟ ਹੈ, ਇਹਨਾਂ ਬੋਲੀਆਂ ਤੇ ਚੱਲਦਾ। ਜਿਹੜਾ ਪੂਰਾ ਸਾਲ ਅਸੀਂ ਵਿਕਾਸ ਕਰਨਾ ਹੈ, ਜਿਹੜਾ ਪੰਚਾਇਤ ਫੰਡ ਹੁੰਦਾ ਹੈ, ਅਸੀਂ ਵੀ ਪੂਰੀ ਕੋਸ਼ਿਸ਼, ਮੈਂ, ਮੇਰੀ ਟੀਮ ਜਿਹੜੀ ਰੂਰਲ ਡਿਵੈਲਪਮੈਂਟ ਦੀ ਹੈ, ਥੱਲੇ ਬਲਾਕ ਬੀਡੀਓ, ਉਹ ਤੋਂ ਥੱਲੇ ਸਾਡੀ ਵੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਪੂਰੀ ਪਾਰਦਰਸ਼ਤਾ, ਟਰਾਂਸਪੇਰੈਂਸੀ ਨਾਲ ਇੱਕ ਸਾਂਝੀ ਜਗ੍ਹਾ 'ਚ ਬੋਲੀ ਕਰਕੇ ਵੱਧ ਤੋਂ ਵੱਧ ਇਹਨੂੰ ਪੈਸੇ ਇਕੱਠੇ ਕਰੀਏ, ਕਿਉਂਕਿ ਜਿਹੜੇ ਇਹ ਪੈਸੇ ਅਸੀਂ ਪੂਰੇ ਸਾਲ ਵਰਤਣੇ ਹੁੰਦੇ ਹੈ, ਜੋ ਪੰਚਾਇਤ ਦੀਆਂ ਡਿਮਾਂਡਸ ਹੁੰਦੀਆਂ, ਕਿਉਂਕਿ ਸਰਕਾਰ ਕੋਲ ਕਈ ਵਾਰੀ ਇੰਨਾ ਫੰਡ ਨਹੀਂ ਹੁੰਦਾ ਕਿ ਛੋਟੀ ਛੋਟੀ ਚੀਜ਼ਾਂ ਵਾਸਤੇ ਪੈਸੇ ਦੇ ਸਕਣ। ਤੇ ਇਹਨਾਂ ਫੰਡਾਂ ਦੇ ਬੇਸ ਤੇ ਹੀ ਅਸੀਂ ਜਿਹੜੀ ਉਹਨਾਂ ਲੋਕਲ ਨੀਡਸ ਨੇ ਪੰਚਾਇਤਾਂ ਦੀ, ਅਸੀਂ ਪੂਰੀ ਕਰਨੀ ਹੁੰਦੀ ਹੈ। ਹਾਂ, ਬਾਕੀ ਤੁਸੀਂ ਨੈਕਸਟ ਕੁਐਸਚਨ ਜਿਹੜਾ ਕਿਹਾ ਹੈ ਕਿ ਉਹ 'ਚ ਜਿੱਥੇ ਪ੍ਰਬੰਧਕ ਲੱਗਦੇ ਉੱਥੇ ਸਰਪੰਚਾਂ ਨੂੰ ਨਹੀਂ ਪੁੱਛਿਆ ਜਾ ਰਿਹਾ, ਮੋਹਤਬਰ ਬੰਦੇ ਨਹੀਂ ਆਉਂਦੇ, ਉਹਨਾਂ ਤੋਂ ਉਹਲਾ ਰੱਖਿਆ ਜਾਂਦਾ ਹੈ। ਇਸ ਸੰਬੰਧ 'ਚ ਮੈਨੂੰ ਥੋੜ੍ਹੀਆਂ ਕੰਪਲੇਂਟ ਜ਼ਰੂਰ ਆਈਆਂ, ਮੈਨੂੰ ਵੀ ਆਈਆਂ ਸੀ। ਜਿੱਥੇ ਜਿੱਥੇ ਮੇਰੀ ਕੰਪਲੇਂਟ ਆਈ, ਮੈਂ ਇਮੀਡੀਏਟ BDO ਨਾਲ, ਕੰਸਰਨਡ ਜਿਹੜਾ ਵੀ ਉੱਥੇ ਪ੍ਰਬੰਧਕ ਲਾਇਆ ਹੈ, ਉਹਨਾਂ ਮੈਂ ਗੱਲ ਕਰਦਾ ਰਿਹਾ, ਉਹਨਾਂ ਨੂੰ ਸਪਸ਼ਟ ਕਰਦਾ ਰਿਹਾ ਕਿ ਪ੍ਰਬੰਧਕ ਸਿਰਫ ਤਾਂ ਲਾਇਆ ਗਿਆ ਹੈ ਕਿ ਕਿਉਂਕਿ ਉਹਦਾ ਕੋਰਮ ਪੂਰਾ ਨਹੀਂ ਸੀਗਾ। ਅਗਰ ਅਸੀਂ ਬੋਲੀ ਟਾਈਮ ਸਿਰ ਨਹੀਂ ਕਰਦੇ ਤੇ ਇਸ ਦਾ ਪੰਚਾਇਤ ਨੂੰ ਵਿੱਤੀ ਨੁਕਸਾਨ ਹੁੰਦਾ ਹੈ। ਉਹਨੂੰ ਵਿੱਤੀ ਨੁਕਸਾਨ ਨੂੰ ਰੋਕਣ ਵਾਸਤੇ ਸਿਰਫ ਇੱਕ ਦਿਨ ਵਾਸਤੇ ਜਦੋਂ ਪ੍ਰਬੰਧਕ, ਜਦੋਂ ਬੋਲੀ ਕੰਪਲੀਟ ਹੋ ਗਈ, ਪ੍ਰਬੰਧਕ ਖਤਮ ਹੋ ਜਾਂਦਾ ਹੈ। ਪਰ ਪ੍ਰਬੰਧਕ ਵਿੱਤੀ ਨੁਕਸਾਨ ਰੋਕਣ ਵਾਸਤੇ ਲੈ ਕੇ ਜਦੋਂ ਬੋਲੀ ਕਰਨੀ ਹੈ, ਇੱਕ ਸਾਂਝੀ ਜਗ੍ਹਾ 'ਚ ਬਹਿ ਕੇ ਪੂਰੀ ਵੀਡੀਓਗ੍ਰਾਫੀ ਕਰਨੀ ਹੈ। ਜਿੰਨੇ ਮੋਹਤਬਰ ਬੰਦੇ, ਸਰਪੰਚ ਤੋਂ ਲੈ ਕੇ ਪੰਚਾਇਤ ਮੈਂਬਰ, ਨੰਬਰਦਾਰ, ਕੋਸ਼ਿਸ਼ ਕਰ ਵੱਧ ਤੋਂ ਵੱਧ ਸਾਰੇ ਮੈਂਬਰ ਤੇ ਹਾਜ਼ਰ ਹੋਣ। ਇਹੀ ਪਾਰਦਰਸ਼ਤਾ ਹੈ। ਅਗਰ ਆਪਾਂ ਪੂਰੀ ਪਾਰਦਰਸ਼ਤਾ ਨਾਲ, ਪੂਰੀ ਵੀਡੀਓਗ੍ਰਾਫੀ ਦਾ ਇੱਕ ਸਾਂਝੀ ਜਗ੍ਹਾ 'ਚ ਕਰਕੇ ਸਾਰੀ ਪੰਚਾਇਤ ਪਲੱਸ ਨੰਬਰਦਾਰ ਵਗੈਰਾ ਮੋਹਤਬਰ ਬੰਦੇ ਸਾਰੇ ਸੱਦਾਂਗੇ ਤਾਂ ਸਾਨੂੰ ਆਹ ਸ਼ਿਕਾਇਤਾਂ ਪ੍ਰਾਪਤ ਨਹੀਂ ਹੋਣਗੀਆਂ। ਅਗਰ ਤੁਸੀਂ ਇਸ ਚੀਜ਼ ਨੂੰ ਅਵਾਇਡ ਕਰੋਗੇ, ਨੈਚੁਰਲੀ ਸਾਡਾ ਬੋਲੀ ਦਾ ਪੂਰਾ ਜਿਹੜਾ ਹੈਗਾ ਸਾਈਕਲ ਹੈ, ਉਹ ਇੱਕ ਸ਼ੱਕੀ ਨਜ਼ਰ 'ਚ ਆ ਜਾਂਦਾ ਹੈ। ਉਹਨਾਂ ਨੂੰ ਮੈਂ ਪੂਰਾ ਇੱਕ ਇੱਕ ਵੀਡੀਓਜ਼ ਨਾਲ, ਇੱਕ ਇੱਕ ਉਹ ਨਾਲ, ਜਿੱਥੇ ਜਿੱਥੇ ਮੈਨੂੰ ਸ਼ਿਕਾਇਤ, ਜਦੋਂ ਮੇਰੇ ਕੋਲ ਕੋਈ ਬੰਦਾ ਆਉਂਦਾ ਹੈ, ਇਸ ਤਰ੍ਹਾਂ ਦੀ ਕਰਦਾ ਹੈ, ਇਨ ਰਾਈਟਿੰਗ ਮੈਂ ਉਹਨਾਂ ਨੂੰ ਡਾਇਰੈਕਸ਼ਨਸ ਭੇਜਦਾ ਹੈ ਤੇ ਉਹਨਾਂ ਨੂੰ ਫੋਨ ਤੇ ਨਿੱਜੀ ਤੌਰ ਤੇ ਮੈਂ ਉਹਨਾਂ ਦਾ ਕੰਟੈਕਟ ਵੀ ਕਰਦਾ ਹੈ ਕਿ ਤੁਸੀਂ ਜਦੋਂ ਬੋਲੀ ਕਰਨੀ ਹੈ, ਉਹ ਇੱਕ ਪ੍ਰੋਪਰਲੀ ਮੁਨਾਦੀ ਹੋਣੀ ਚਾਹੀਦੀ ਹੈ, ਉਹਦੀ ਇੱਕ ਵੀਡੀਓ ਬਣਾਓ, ਇੱਕ ਸਾਂਝੀ ਜਗ੍ਹਾ, ਸਕੂਲ ਹੋ ਗਿਆ, ਧਰਮਸ਼ਾਲਾ ਹੋ ਗਈ, ਉਹ ਸਾਂਝੀ ਜਗ੍ਹਾ 'ਚ ਬਹਿ ਕੇ ਜਿਹੜਾ ਉਸ ਪਿੰਡ ਦਾ ਸਰਪੰਚ ਹੈ, ਪੰਚਾਇਤ ਮੈਂਬਰ ਹੈ, ਚਾਹੇ ਉਹਨਾਂ ਦੀ ਬਣਦੀ ਨਹੀਂ ਬਣਦੀ, ਸਾਰਿਆਂ ਨੂੰ ਹਾਜ਼ਰ ਕਰਨਾ ਹੈ। ਪਲੱਸ ਜਿਹੜੇ ਮੋਹਤਬਰ ਬੰਦੇ ਹੈ, ਨੰਬਰਦਾਰ ਹੈ, ਕੋਈ ਉਹ ਹੈ, ਉਹ ਵੀ ਨਾਲ ਹਾਜ਼ਰ ਹੋਣ ਤੇ ਪੂਰੀ ਪਾਰਦਰਸ਼ਤਾ ਨਾਲ ਬੋਲੀ ਕਰਨੀ ਹੈ ਤੇ ਬਿਲਕੁਲ ਵੱਧ ਤੋਂ ਵੱਧ ਵਧਾ ਕੇ ਬੋਲੀ ਕਰਨੀ ਹੈ ਕਿ ਆਪਾਂ ਘਾਟੇ 'ਚ ਨਹੀਂ ਕਰਨੀ। ਘਾਟੇ 'ਚ ਕਰਾਂਗੇ, ਫਿਰ ਆਪਾਂ ਸ਼ੱਕੀ 'ਚ ਆਵਾਂਗੇ। ਅਗਰ ਘਾਟੇ 'ਚ ਬੋਲੀ ਹੁੰਦੀ ਹੈ, ਇੱਕ ਵਾਰੀ, ਦੋ ਵਾਰੀ ਕੈਂਸਲ ਕਰਨੀ ਹੈ, ਉਹਨੂੰ ਸੂਚਿਤ ਕਰੋ ਆਪਣੇ BDO ਦਫ਼ਤਰ, ਤਾਂ ਕਿ ਉੱਥੇ ਪਤਾ ਚੱਲ ਸਕੇ ਕਿ ਵਾਕਈ ਇੱਕ ਦੋ ਵਾਰੀ ਬੋਲੀ ਰੱਖੀ, ਇਸ ਤੋਂ ਵੱਧ ਕੋਈ ਦੇਣ ਨੂੰ ਤਿਆਰ ਨਹੀਂ ਬੋਲੀ। ਬਕਾਇਦਾ ਤੁਹਾਡੀ ਕਾਰਵਾਈ ਰਜਿਸਟਰ 'ਚ, ਤੁਹਾਡੇ ਪਟੇਨਾਮੇ ਰਜਿਸਟਰ 'ਚ ਉਹ ਬੋਲੀਆਂ ਬੰਦ ਹੋਣੀਆਂ ਚਾਹੀਦੀਆਂ ਕਿ ਇੰਨੀ ਨਹੀਂ ਤੇ ਪਹਿਲੀ ਵਾਲੀ ਬੋਲੀ ਇੰਨੇ 'ਚ ਚੜ੍ਹੀ, ਦੂਜੀ 'ਚ ਇੰਨੀ, ਇਸ ਕਰਕੇ ਤੀਜੀ ਬੋਲੀ 'ਚ ਸਾਨੂੰ ਕਰਨੀ ਪੈਣੀ, ਨਹੀਂ ਤਾਂ ਇਹਦਾ ਹੋਰ ਨੁਕਸਾਨ ਹੋ ਸਕਦਾ ਹੈ। ਤੇ ਮੈਂ
ਇੱਕ ਸਵਾਲ ਇੱਕ ਮੈਂ ਲੈਣਾ। ਤੁਸੀਂ ਕਿਹਾ ਵੀ ਸਰਪੰਚ ਮੋਹਤਬਰ ਬੰਦਿਆਂ ਦਾ ਹੋਣਾ ਜ਼ਰੂਰੀ ਆ। ਕਈ ਪਿੰਡਾਂ ਦੇ ਵਿੱਚ ਪ੍ਰਬੰਧਕ ਲਾਏ ਹੋਏ ਜਿਨ੍ਹਾਂ ਦਾ ਕੋਰਮ ਨਹੀਂ ਪੂਰਾ, ਬਟ ਉੱਥੇ ਸਰਪੰਚ ਨੂੰ ਨਹੀਂ ਬੁਲਾਇਆ ਜਾ ਰਿਹਾ ਹੈਗਾ, ਸਰਪੰਚ ਨੂੰ ਇਗਨੋਰ ਕੀਤਾ ਜਾ ਰਿਹਾ। ਔਰ ਉਹ ਕੀ ਜ਼ਰੂਰੀ ਆ? ਪਹਿਲਾਂ ਇਹ ਕਲੀਅਰ ਕਰੋ ਵੀ ਉਹ ਜ਼ਰੂਰੀ ਆ ਬੁਲਾਉਣਾ ਸਰਪੰਚ?
ਯੈਸ, ਸਰਪੰਚ ਤੇ ਪੰਚ ਇਹਨਾਂ ਨੂੰ ਬੁਲਾਉਣਾ ਬਹੁਤ ਜ਼ਰੂਰੀ ਹੈ। ਦੇਖੋ, ਮੈਨੂੰ ਪਾਰਟਿਕੂਲਰ ਤੁਸੀਂ ਦੋ, ਮੈਂ ਪੜਤਾਲ ਵੀ ਕਰਵਾ ਦਿੰਦਾ ਹੈ ਕਿ ਫੈਕਟ ਕੀ ਹੈ ਉਹਦਾ। ਜਨਰਲ ਤੌਰ ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਨਰਲ ਤੌਰ ਜਦੋਂ ਅਸੀਂ ਪ੍ਰਬੰਧਕ ਲਾਉਂਦੇ ਹਾਂ ਤਾਂ ਥੋੜ੍ਹਾ ਬਹੁਤਾ ਉਹਨਾਂ ਦੀ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ। ਉਹ ਕਹਿੰਦੇ ਸਾਡੇ ਰਾਈਟਸ ਰਾਈਟ ਸਾਡਾ ਸੀਗਾ, ਤੁਸੀਂ ਪ੍ਰਬੰਧਕ ਲਾਤਾ, ਉਹ ਸਾਡੀ ਮਜਬੂਰੀ ਹੋਈ ਨਹੀਂ। ਮੈਂ ਪਹਿਲਾਂ ਕਿਹਾ ਕਿ ਅਗਰ ਅਸੀਂ ਪ੍ਰੋਪਰ ਟਾਈਮ 'ਚ ਇੱਕ ਬੋਲੀ ਨਹੀਂ ਕਰਦੇ ਕਾਨੂੰਨ ਨਾ ਹੋਣ ਕਰਕੇ, ਤਾਂ ਉਹਦਾ ਵਿੱਤੀ ਨੁਕਸਾਨ ਹੁੰਦਾ ਹੈ। ਸਿਰਫ ਉਹ ਬੋਲੀ ਕਰਨ ਵਾਸਤੇ ਹੀ ਲਾਇਆ ਜਾਂਦਾ ਹੈ। ਇਸ ਕਰਕੇ ਸ਼ਾਇਦ ਇੱਕ ਦੋ ਪਿੰਡਾਂ 'ਚ ਹੋ, ਤੁਸੀਂ ਵੀ ਸੱਚ ਹੋ ਸਕਦੇ ਹੋ, ਉਹ ਅਸੀਂ ਪੜਤਾਲ ਕਰ ਲਾਂਗੇ। ਤੁਸੀਂ ਸਾਨੂੰ ਸਪੈਸੀਫਿਕ ਪਿੰਡ ਦੱਸ ਦਿਓ, ਅਸੀਂ ਪੜਤਾਲ ਕਰਕੇ ਦੇਖ ਲੈਂਦੇ ਵਾਕਈ ਤੁਸੀਂ ਜੋ ਕਹਿ ਰਹੇ ਹੋ ਉਹ ਸਹੀ ਹੈ ਕਿ ਨਹੀਂ। ਮੈਂ ਜਨਰਲ ਗੱਲ ਕਰ ਰਿਹਾ।
ਅੱਛਾ, ਇੱਕ ਚੀਜ਼ ਆ ਨਾ ਸਾਡੇ ਕੋਲੇ ਆ, ਮੈਂ ਤੁਹਾਨੂੰ ਸ਼ਾਇਦ ਦਿਖਾ ਵੀ ਦਿੰਨਾ, ਤੁਹਾਨੂੰ ਦਿਖਾਇਆ ਵੀ ਸੀ ਆ। ਇੱਕ ਤੁਹਾਡੇ ਦਫ਼ਤਰ ਵੱਲੋਂ ਹੀ ਚਿੱਠੀ ਗਈ ਆ ਇਹ, ਜਿਵੇਂ ਦਫ਼ਤਰ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਫਿਰੋਜ਼ਪੁਰ, ਇਹ ਤੁਸੀਂ ਹੋ ਨਾ? ਇਹ ਤੁਹਾਡੇ ਦਫ਼ਤਰ ਦੀ ਆ ਔਰ ਇਹਦੇ 'ਚ ਇੱਕ 9 ਨੰਬਰ ਪੁਆਇੰਟ ਲਿਖਿਆ ਹੋਇਆ, ਮੈਂ ਇਧਰ ਕੈਮਰੇ 'ਚ ਵੀ ਦਿਖਾ ਦਿੰਦਾ। ਪੰਚਾਇਤੀ ਜ਼ਮੀਨ ਦੀ ਬੋਲੀ ਕੰਮ ਸਮੇਂ ਪਿੰਡ ਦੇ ਸਰਪੰਚ ਅਤੇ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਵਿੱਚ ਕਰਵਾਈ ਜਾਵੇ। ਇਹ ਤੁਹਾਡੀ ਲਿਖਤ ਆ ਔਰ ਤੁਸੀਂ ਕਹਿ ਵੀ ਰਹੇ ਹੋ, ਰਾਈਟ? ਬਟ ਥੱਲੇ ਸੈਕਟਰੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ, ਇੱਕ ਸੈਕਟਰੀ ਹੈਗੇ ਨੇ ਇੱਥੋਂ ਕੋਈ ਖੁਸ਼ਵਿੰਦਰ, ਉਹ ਕਹਿੰਦੇ ਵੀ ਇਸ ਚੀਜ਼ ਦੀ ਜ਼ਰੂਰਤ ਹੀ ਨਹੀਂ, ਉਹ ਤਾਂ ਵੀਡੀਓ ਦੇ ਵਿੱਚ ਸ਼ਰੇਆਮ ਬੋਲੀ ਜਾਂਦੇ, ਕਹਿੰਦੇ ਜ਼ਰੂਰਤ ਨਹੀਂ ਹੈਗੀ ਜੀ, ਸਾਡੇ ਕੋਲ ਪਾਵਰ ਆ, ਅਸੀਂ ਇਹਨਾਂ ਚਿੱਠੀਆਂ ਚੁੱਠੀਆਂ ਨੂੰ ਨਹੀਂ ਮੰਨਦੇਗੇ।
ਨਹੀਂ ਜੀ ਨਹੀਂ, ਅਗਰ ਕੋਈ ਇਸ ਤਰ੍ਹਾਂ ਦੀ ਹੈਗੀ ਗੱਲ, ਮੈਂ ਲਾਓ, ਮੈਂ ਉਹਨੂੰ ਬਕਾਇਦਾ ਬੁਲਾ ਲੂੰਗਾ ਔਰ ਬਕਾਇਦਾ ਮੈਂ ਬਿਆਨ ਲੂੰਗਾ। ਮੈਂ ਸਪਸ਼ਟ ਫਿਰ ਕਹਿੰਦਾ, ਦੁਬਾਰਾ ਮੈਂ ਬੇਨਤੀ ਵੀ ਕਰਦਾ, ਆਪਣੇ ਸਟਾਫ ਨੂੰ ਵੀ ਕਹਿੰਦਾ ਕਿ ਮੇਰੇ ਇਹ ਵੀਡੀਓ ਦੇਖ ਰਹੇ ਹੈ, ਲੋਕਾਂ ਨੂੰ ਵੀ ਕਹਿ ਰਿਹਾ, ਅਵੇਅਰ ਹੋ। ਜਿਹੜੀਆਂ ਬੋਲੀਆਂ ਹੈ, ਸਰਕਾਰ ਦੀ ਸਭ ਤੋਂ ਵੱਡੀ ਮਨਸ਼ਾ ਇਹ ਹੈ ਕਿ ਪੂਰੀ ਟਰਾਂਸਪੇਰੈਂਸੀ, ਪੂਰੀ ਵੀਡੀਓਗ੍ਰਾਫੀ, ਪੂਰੀ ਇਕੱਠੇ ਇੱਕ ਜਗ੍ਹਾ, ਸਾਂਝੀ ਜਗ੍ਹਾ ਤੇ। ਅਗਰ ਕੋਰਮ ਪੂਰਾ ਨਹੀਂ, ਅਸੀਂ ਪ੍ਰਬੰਧਕ ਰਾਹੀਂ ਕਰਾ ਰਹੇ ਹਾਂ, then ਪੂਰੀ ਮੋਤਬਰ ਬੰਦੇ, ਪੂਰੀ ਪੰਚਾਇਤ ਵਿਦ ਸਰਪੰਚ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ, ਉਹ ਉੱਥੇ ਹਾਜ਼ਰ ਹੋਣਾ ਜ਼ਰੂਰੀ ਹੈ। ਤਾਂ ਹੀ ਪਾਰਦਰਸ਼ਤਾ, ਟਰਾਂਸਪੇਰੈਂਸੀ ਤਾਂ ਹੀ ਸਾਡੀ ਉਹ ਬਣਦੀ ਹੈ ਕਿ ਸਾਰੀ ਦੀ ਹਾਜ਼ਰੀ 'ਚ ਅਸੀਂ ਉਹ ਬੋਲੀ ਕਰਾ ਰਹੇ ਹਾਂ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ।
ਇੱਕ ਸਰ ਸੁਣਨ ਚ ਆ ਰਿਹਾ ਜਿਹੜਾ ਘੱਲ ਖੁਰਦ ਬਲਾਕ ਆ, ਉਹ ਕਹਿੰਦੇ ਹਾਇਰ ਕਰ ਲਿਆ ਕਿਸੇ ਨੇ, ਹਾਇਰ ਯਾਨੀ ਕਿ ਪੋਲੀਟੀਕਲ ਲੀਡਰ ਨੇ ਹਾਇਰ ਕਰ ਲਿਆ। ਉੱਥੋਂ ਚਿੱਠੀ ਤਾਂ ਉਹ ਕਹਿੰਦੇ ਆ, ਦਫ਼ਤਰ ਵਾਲੇ ਤਾਂ ਕਹਿੰਦੇ ਵੀ ਚਿੱਠੀ ਅਸੀਂ ਕੱਢਤੀ ਸਰਪੰਚ ਨੂੰ ਵੀ ਤੁਸੀਂ ਬੋਲੀ ਤੇ ਪਹੁੰਚ ਜਾਓ, ਪਰ ਸਰਪੰਚ ਕਹਿੰਦੇ ਸਾਡੇ ਕੋਲ ਨਾ ਬੰਦਾ ਆਉਂਦਾ, ਨਾ ਚਿੱਠੀ ਆਉਂਦੀ, ਨਾ ਮੇਲ ਆਉਂਦੀ, ਨਾ ਕਾਲ ਆਉਂਦੀ। ਸਰਪੰਚ ਵਿਚਾਰੇ ਕਹਿੰਦੇ ਅਸੀਂ ਤਾਂ ਉਡੀਕਦੇ ਰਹਿੰਦੇ ਹਾਂ, ਰਾਹਾਂ ਉਡੀਕਦੇ ਰਹਿੰਦੇ ਉਹਨਾਂ ਦੀਆਂ ਕਦੋਂ ਆਉਣਗੀਆਂ, ਪਰ ਦਫ਼ਤਰ ਕਹਿੰਦਾ ਅਸੀਂ ਕੱਢਦੇ ਹਾਂ। ਸਰ, ਇਹਨਾਂ ਦੇ ਤੋਂ ਕੋਈ ਪੁੱਛਗਿੱਛ ਕੀਤੀ ਇਹਨਾਂ ਤੋਂ ਵੀ ਇੰਜ ਕਿਉਂ ਕਰ ਰਿਹਾ ਦਫ਼ਤਰ?
ਨਹੀਂ, ਦੇਖੋ, ਹੁਣ ਤੁਸੀਂ ਮੇਰੇ ਨੋਟਿਸ 'ਚ ਨਾ, ਮੇਰੇ ਨੋਟਿਸ 'ਚ ਇੱਦਾਂ ਦੀ ਕੋਈ ਗੱਲ ਨਹੀਂ ਹੈ ਕਿ ਕੋਈ ਹਾਇਰ ਕਰਕੇ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਇਹ ਸਰਕਾਰ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਇਹ ਤੁਹਾਨੂੰ ਪਤਾ ਹੋਣਾ ਹੈ, ਇਹਨਾਂ ਦਾ ਮੁੱਖ ਉਦੇਸ਼ ਇਹੀ ਹੈ ਕਿ ਸਾਰਾ ਵਰਕ ਐਡਮਿਨਿਸਟ੍ਰੇਸ਼ਨ ਦਾ, ਉਹਨਾਂ ਦੀ ਪਾਲਿਸੀਆਂ ਵੀ ਤੁਸੀਂ ਦੇਖੀਆਂ ਕਿ ਸਾਰੀ ਟਰਾਂਸਪੇਰੈਂਸੀ ਨਾਲ ਕੰਮ, ਇਹਨਾਂ ਦੀ ਹਦਾਇਤ ਹੈ ਕਿ ਸਾਰੀ ਟਰਾਂਸਪੇਰੈਂਸੀ ਨਾਲ ਕੰਮ ਕਰੋ, ਲੋਕਾਂ ਨੂੰ ਕੋਈ ਦਿੱਕਤ ਨਾ ਆਏ। ਅਸੀਂ ਆਪਣੀ ਸਰਕਾਰ ਦੇ ਰੂਲ ਫਾਲੋ ਕਰਦੇ ਹੋਏ ਅਸੀਂ ਇਹੀ ਸੰਦੇਸ਼ ਥੱਲੇ ਮੈਂ ਆਪਣੇ ਰੂਰਲ ਡਿਵੈਲਪਮੈਂਟ ਨੂੰ ਦਿੱਤਾ ਹੈ ਕਿ ਪੂਰੀ ਪਾਰਦਰਸ਼ਤਾ ਨਾਲ ਕੰਮ ਕਰਨਾ ਹੈ। ਕੋਈ ਅਗਰ ਤੁਹਾਨੂੰ ਕੋਈ ਮੈਂ ਕਹਿੰਦਾ ਤੁਰੰਤ ਸਾਡੇ ਨੋਟਿਸ ਹੋਵੇ ਤਾਂ ਕਿ ਮੈਂ ਆਪਣੇ ਹਾਇਰ ਅਥਾਰਟੀਜ਼ ਨੂੰ ਲਿਆ ਸਕਾਂ, ਪਰ ਮੇਰੇ ਨੋਟਿਸ 'ਚ ਕੋਈ ਨਹੀਂ ਹੈ। ਤੁਸੀਂ ਕਿਹਾ ਹੈ ਤੇ ਅਗਰ ਕੋਈ ਹੈ ਸਪੈਸੀਫਿਕ ਦੱਸੋ, ਅਸੀਂ ਪੜਤਾਲ ਕਰ ਲਾਂਗੇ ਇਸ ਸੰਬੰਧ 'ਚ।
ਮੇਰੇ ਕੋਲ ਦੋ ਤਿੰਨ ਹੈਗੇ ਪਿੰਡ, ਮੈਂ ਤੁਹਾਨੂੰ ਲਿਸਟਾਂ ਵੀ ਦੇ ਦਿੰਦਾ ਉਹਨਾਂ ਦੀਆਂ। ਤੇ ਅੱਛਾ, ਹੁਣ ਇਹਨਾਂ ਤੇ ਜੇ ਕੋਈ ਇਹੋ ਜਿਹਾ ਦੋਸ਼ੀ ਪਾਇਆ ਜਾਂਦਾ, ਇਹਨਾਂ ਤੇ ਕਾਰਵਾਈ ਕੀਤੀ ਜਾਏਗੀ ਜੀ, ਚਾਹੇ ਕੋਈ ਬੀਡੀਓ ਆ, ਚਾਹੇ ਕੋਈ ਸੁਪਰੀਡੈਂਟ ਆ, ਚਾਹੇ ਕੋਈ ਥੱਲੜਾ ਸੈਕਟਰੀ ਆ ਜੀ?
ਕਿਸੇ ਵੀ ਪੋਸਟ 'ਤੇ ਹੋਏ, ਚਾਹੇ ਮੈਂ, ਇਨਕਲੂਡਿੰਗ ਮੈਂ ਵੀ, ਅਗਰ ਕੋਈ ਇੱਦਾਂ ਦੀ ਗੱਲ ਹੈ, ਅਗਰ ਮੈਂ ਮੇਰੇ ਹਾਇਰ ਅਥਾਰਟੀ ਉੱਤੇ ਕੋਈ ਵੀ ਇਹ 'ਚ ਗਲਤ ਕੰਮ ਜਾਂ ਕੋਈ ਵੀ ਇਹ 'ਚ ਵਾਕਈ ਆਪਾਂ ਅਗਰ ਪਾਈ ਜਾਂਦਾ ਹੈ, ਬਿਲਕੁਲ ਸਖਤ ਕਾਰਵਾਈ ਹੋਊਗੀ। ਬਿਲਕੁਲ ਮੇਰਾ ਦੁਬਾਰਾ ਮੈਂ ਵਿਦ ਮੇਰਾ ਆਫਿਸ ਵਿਦ ਥੱਲੇ ਮੇਰੀ ਰੂਰਲ ਡਿਵੈਲਪਮੈਂਟ ਦਾ, ਮੈਂ ਸਾਰਿਆਂ ਨੂੰ ਫਿਰ ਕਹਿੰਦਾ ਕਿ ਜਿਹੜਾ ਵੀ ਬੋਲੀਆਂ ਕਰ ਰਹੇ ਹੈ, ਕਿਉਂਕਿ ਇਹ ਸਾਰੀ ਪੂਰੇ ਸਾਲ ਦੀ ਇਨਕਮ ਸਾਡੀ, ਪੂਰੀ ਪਾਰਦਰਸ਼ਤਾ ਨਾਲ ਸਾਰੇ ਮੋਤਬਰ ਵਿਦ ਪੰਚਾਇਤ ਵਿਦ ਮੋਤਬਰ ਵਿਅਕਤੀਆਂ ਦੀ ਹਾਜ਼ਰੀ 'ਚ ਬੋਲੀ ਕਰੋ। ਵੱਧ ਤੋਂ ਵੱਧ ਆਪਾਂ ਕਰਨੀ ਹੈ, ਕਿਉਂਕਿ ਜਿਹੜਾ ਇਹ ਅਸੀਂ ਬੋਲੀ ਕਰਾਂਗੇ, ਇਹਨਾਂ ਹੀ ਅਸੀਂ ਪੂਰੇ ਸਾਲ 'ਚ ਵਿਕਾਸ ਦੇ ਕੰਮ ਕਰਵਾਉਣੇ ਹੈ, ਜਿਹੜੀ ਲੋਕਲ ਨੀਡਸ ਨੇ ਪੰਚਾਇਤ ਦੀ। ਅਗਰ ਤੁਸੀਂ ਕੋਈ ਨੋਟਿਸ ਲਿਆ, ਬਿਲਕੁਲ ਕਾਰਵਾਈ ਹੋਗੀ, ਬਹੁਤ ਸਖਤ ਕਾਰਵਾਈ ਹੋਗੀ।
ਤਾਂ ਬਿਲਕੁਲ ਹਰਜਿੰਦਰ ਸਿੰਘ ਡੀਡੀਪੀਓ ਸਾਡੇ ਨਾਲ ਮੌਜੂਦ ਸੀਗੇ ਫਿਰੋਜ਼ਪੁਰ ਤੋਂ। ਹਾਲਾਂਕਿ ਇਹ ਗੱਲ ਦਾ ਜਵਾਬ ਹਰ ਕੋਈ ਮੰਗਦਾ ਨਜ਼ਰ ਆ ਰਿਹਾ। ਸਾਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ ਕਿ ਸਰਪੰਚਾਂ ਨੂੰ ਨਹੀਂ ਬੁਲਾਇਆ ਜਾ ਰਿਹਾ, ਬੋਲੀ ਮੁਲਾਜ਼ਮ ਆਪਦੀ ਮਰਜ਼ੀ ਨਾਲ ਉੱਥੇ ਕਰ ਜਾਂਦੇ ਨੇ, ਔਰ ਅਸੀਂ ਇਸੇ ਲਈ ਇਹ ਸੋਚਿਆ ਕਿ ਇੱਥੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਅਸੀਂ ਤੁਹਾਡੇ ਤੱਕ ਰੱਖੀਏ। ਸਾਫ਼ ਹੋ ਚੁੱਕਿਆ ਹੈ, ਤਸਵੀਰ ਸਾਫ਼ ਹੋ ਗਈ ਆ ਕਿ ਪੰਚਾਇਤ ਦੀ ਬੋਲੀ ਪੰਚਾਇਤੀ ਜ਼ਮੀਨ ਦੀ ਮੌਜੂਦਾ ਸਰਪੰਚ ਦੀ ਹਾਜ਼ਰੀ ਤੋਂ ਬਿਨਾਂ ਨਹੀਂ ਹੋ ਸਕਦੀ, ਨਾ ਹੋਣ ਦਿਓ, ਨਹੀਂ ਹੋ ਵੀ ਨਹੀਂ ਸਕਦੀਗੀ। ਔਰ ਦੂਜਾ, ਪੰਚਾਇਤ ਵੀ ਉੱਥੇ ਮੈਂਬਰ ਵੀ ਨਾਲ ਹੋਣੇ ਚਾਹੀਦੇ ਆ ਜੀ, ਹੈ ਨਾ? ਮੈਂਬਰ ਵੀ ਉੱਥੇ ਹੋਣੇ ਚਾਹੀਦੇ, ਹੋਰ ਵੀ ਮੋਹਤਬਰ ਬੰਦੇ ਜਿਹੜੇ ਨੇ, ਬਕਾਇਦਾ ਰਿਟਨ ਦੇ ਵਿੱਚ ਲਿਖਿਆ ਹੋਇਆ। ਪਰ ਜਿਹੜੇ ਮੁਲਾਜ਼ਮ ਉੱਥੇ ਆਪਦੀ ਮਰਜ਼ੀ ਨਾਲ, ਜਿਹੜੇ ਆਪਦੇ ਆਪ ਨੂੰ, ਚਾਹੇ ਹੈਗੇ ਉਹ ਸੈਕਟਰੀ ਨੇ, ਆਪਦੇ ਆਪ ਨੂੰ ਡੀਸੀ ਦੀ ਪਾਵਰ ਸਮਝਦੇ ਵੀ ਸਾਰਾ ਕੁਝ ਮੇਰੇ ਹੱਥ 'ਚ ਆ, ਪਤਾ ਨਹੀਂ ਕਿੰਨਾਂ ਦੀ ਸ਼ਹਿ ਦੇ ਹੇਠ ਖੇਡਦੇ ਆ, ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਦਾ ਕੁਝ ਨਹੀਂ। ਤੁਸੀਂ ਆਪਣਾ ਧਿਆਨ ਦੇ ਨਾਲ, ਪਾਰਦਰਸ਼ਤਾ ਦੇ ਨਾਲ, ਸਰਕਾਰ ਵੀ ਕਹਿੰਦੀ ਆ, ਉੱਪਰਲੇ ਅਫਸਰ ਵੀ ਕਹਿੰਦੇ ਆ ਵੀ ਪਾਰਦਰਸ਼ਤਾ ਦੇ ਨਾਲ ਸਾਰਾ ਕੰਮ ਕਰੋ, ਐਵੇਂ ਨਾ ਲੋਕਾਂ ਨੂੰ ਗਲਤ ਵਹਿਮਾਂ ਦੇ ਵਿੱਚ ਪਾਈ ਚੱਲੋ। ਪੂਰੀ ਲੀਗਲ ਤਰੀਕੇ ਨਾਲ ਉਹਨਾਂ ਜਗ੍ਹਾ ਤੇ ਬੋਲੀ ਕਰੋ ਜਿੱਥੋਂ ਦੀ ਕਿਹਾ ਗਿਆ, ਮਨਿਆਦੀ ਕਰਵਾਈ ਜਾਵੇ, ਅਨਾਉਂਸਮੈਂਟ ਕਰਵਾਈ ਜਾਵੇ, ਸਰਪੰਚ ਨੂੰ ਇਤਲਾਹ ਕੀਤੀ ਜਾਵੇ, ਪੂਰਾ ਤਰੀਕੇ ਦੇ ਨਾਲ ਜਿਹੜਾ ਇਹ ਕੰਮ ਕੀਤਾ ਜਾਵੇ ਤਾਂ ਜੋ ਪੰਚਾਇਤੀ ਬੋਲੀਆਂ ਦੇ ਵਿੱਚ ਵੱਧ ਤੋਂ ਵੱਧ ਬੋਲੀ ਚੜਾ ਕੇ ਉਹਦਾ ਫੰਡ ਜਿਹੜਾ ਉਹ ਵਿਕਾਸ ਤੇ ਲੱਗ ਸਕੇ, ਵਾਧਾ ਹੋਵੇ ਉਸ ਇਨਕਮ ਦੇ ਵਿੱਚ ਪੰਚਾਇਤ ਦੀ ਚ, ਔਰ ਪੰਚਾਇਤ ਉਸ ਫੰਡ ਨੂੰ ਚੰਗੇ ਕੰਮਾਂ ਤੇ ਲਾ ਸਕੇ। ਫਿਲਹਾਲ ਫਿਰ ਮੈਂ ਲਾਸਟ ਤੇ ਕਹਿੰਦਾ ਕਿ ਇਸ ਵੀਡੀਓ ਨੂੰ ਪੂਰਾ ਸੁਣਨ ਤੋਂ ਬਾਅਦ ਅਗਰ ਤੁਹਾਡਾ ਕੋਈ ਸਵਾਲ ਆ, ਉਹਨੂੰ ਕਮੈਂਟ 'ਚ ਲਿਖ ਦਿਓ, ਉਹਦੇ ਬਾਬਤ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਅਗਰ ਕੋਈ ਹੋਰ ਸਵਾਲ ਆ, ਉਹ ਵੀ ਜ਼ਰੂਰ ਦੱਸ ਦਿਓ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।